ਮੇਰਾ ਨਾਮ ਰੰਜਨਦੀਪ ਕੌਰ ਹੈ ਔਰ ਮੈਂ ਇਸ ਸਕੂਲ ਦੀ ਇੰਚਾਰਜ ਹਾਂ। ਔਰ ਇੱਥੇ ਇਹ ਨਹੀਂ ਹੈ ਕਿ ਹੁਣ ਹੀ ਚੋਰੀ ਹੋਈ ਆ, ਜਦੋਂ ਦੀ ਮੈਂ ਇੱਥੇ ਸਕੂਲ ਵਿੱਚ ਆਈ ਆ, ਇੱਥੇ ਕੁਛ ਤੇ ਕੁਛ ਪ੍ਰੋਬਲਮ ਚੱਲਦੀ ਰਹਿੰਦੀ ਹੈ। ਜਿਵੇਂ ਕਿ ਪਹਿਲੇ ਸਟਾਰਟਿੰਗ ਵਿੱਚ ਮੈਨੂੰ ਇਹ ਪ੍ਰੋਬਲਮਸ ਆਈਆਂ ਕਿ ਪਹਿਲੇ ਜਿਵੇਂ ਟੈਪਸ ਲਾਹ ਕੇ ਲੈ ਗਏ ਸਕੂਲ ਦੀਆਂ, ਗਟਰ ਲੈ ਗਏ ਦੀਆਂ, ਗਟਰ ਤੋੜ ਕੇ ਉਹਦੀਆਂ ਅੰਦਰੋਂ ਸੀਖਾਂ ਕੱਢ ਕੇ ਲੈ ਗਏ। ਮੈਂ ਸਰਪੰਚ ਨੂੰ ਵੀ ਬੁਲਾਉਂਦੀ ਰਹੀ ਹਾਂ ਇੱਥੇ, ਬਟ ਕਿਸੇ ਨੇ ਕੁਛ ਨਹੀਂ ਸੁਣਿਆ। ਫਿਰ ਉਸ ਤੋਂ ਬਾਅਦ ਇੱਥੇ ਮੈਨੂੰ ਅਹ ਨਸ਼ੇ ਕਰਦੇ ਲੜਕੇ ਜਿਹੜੇ ਉਹ ਆਉਂਦੇ ਰਹੇ ਨੇ, ਇੱਥੇ ਮੇਰੇ ਹਾਊਸ ਦੇ ਵਿੱਚੋਂ ਸਰਿੰਜਾਂ ਸੁੱਟ ਕੇ ਜਾਂਦੇ ਰਹੇ ਆ। ਫਸਟ ਟਾਈਮ ਉਹਨਾਂ ਨੇ ਸਿਰਿੰਜ ਤੇ ਨਾਲ ਉਹ ਸੁੱਟੀ ਸੀਗੀ ਸੂਈ, ਔਰ ਮੈਂ ਪੁਲਿਸ ਨੂੰ ਵੀ ਬੁਲਾਇਆ ਕਿ ਜੇ ਇੱਥੇ ਕਿਸੇ ਮੇਰੇ ਬੱਚੇ ਦੇ ਲੱਗ ਜੇ ਤੇ ਕਿੰਨੀਆਂ ਪ੍ਰੋਬਲਮਸ ਹੁੰਦੀਆਂ ਨੇ, ਤੇ ਫਿਰ ਉਹ ਜ਼ਿੰਮੇਵਾਰ ਤੇ ਕੋਈ ਨਹੀਂ ਨਾ ਮੇਰੇ ਬੱਚਿਆਂ ਦਾ। ਫਿਰ ਮੈਂ ਪੁਲਿਸ ਨੂੰ ਬੁਲਾਇਆ, ਪੁਲਿਸ ਨੇ ਆ ਕੇ ਮੌਕਾ ਦੇਖਿਆ ਤੇ ਚਲੇ ਗਏ ਕਿ ਚਲੋ ਕੋਈ ਨਹੀਂ ਮੈਮ, ਅਸੀਂ ਚੱਕਰ ਲਾਵਾਂਗੇ। ਫਿਰ ਥੋੜਾ ਵਿਦਨ ਇੱਕ ਹਫ਼ਤੇ ਬਾਅਦ ਫਿਰ ਮੈਨੂੰ ਫਿਰ ਦੁਬਾਰਾ ਸਿਰਿੰਜ ਮਿਲੀ ਆ ਔਰ ਉਹ ਡਰੱਗ ਦੀ ਭਰੀ ਹੋਈ ਸੀਗੀ, ਉਹ ਵੀ ਇੱਥੇ ਪਈ ਸੀ, ਉਹਦੇ ਨਾਲ ਸੂਈ ਵੀ ਲੱਗੀ ਹੋਈ ਸੀਗੀ। ਉਹ ਵੀ ਮੈਨੂੰ ਬੱਚਿਆਂ ਨੇ ਦੱਸਿਆ ਕਿ ਮੈਮ ਇੱਥੇ ਪਈ ਹੋਈ ਆ। ਮੈਂ ਫਿਰ ਪੁਲਿਸ ਨੂੰ ਬੁਲਾਇਆ, ਬਟ ਹਜੇ ਤੱਕ ਪੁਲਿਸ ਨੇ ਕੋਈ ਉਹਦੀ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਛੋਟੀਆਂ-ਛੋਟੀਆਂ ਚੋਰੀਆਂ ਤੇ ਇੱਥੇ ਹੁੰਦੀਆਂ ਹੀ ਰਹਿੰਦੀਆਂ ਨੇ। ਤੇ ਅੱਜ ਜਦੋਂ ਆਪਾਂ ਸਵੇਰੇ ਸਕੂਲ ਆਏ ਆ, ਸਾਡਾ ਲੌਕ ਖੁੱਲਾ ਸੀਗਾ ਕਿਚਨ ਦਾ, ਔਰ ਜਦੋਂ ਆਪਾਂ ਕਿਚਨ ਦੇ ਅੰਦਰ ਐਂਟਰ ਹੋਏ ਆ ਤੇ ਉੱਥੇ ਨਾ ਚੌਲ ਦਾ ਜਿਹੜਾ ਡਰਮ ਆ ਉਹਦਾ ਢੱਕਣ ਖੁੱਲਿਆ ਸੀ ਨੀਚਿਓਂ, ਔਰ ਚੌਲ ਵੀ ਨਹੀਂ ਹੈਗੇ ਸੀਗੇ, ਔਰ ਜਿਹੜੀ ਡਰੰਮੀ ਸੀਗੀ ਉਹਦੇ ਵਿੱਚ ਆਪਾਂ ਬੋਰੀ ਸਮੇਤ ਹੀ ਆਟਾ ਰੱਖਿਆ ਹੋਇਆ ਸੀਗਾ, ਉਹ ਵੀ ਚੱਕ ਕੇ ਲੈ ਗਏ ਵਿੱਚੋਂ, ਤੇ ਜਿਹੜਾ ਰਾਸ਼ਨ ਸੀਗਾ ਉਹ ਸਾਰਾ ਲੈ ਗਏ। ਔਰ ਨਾਲ ਦੀ ਇੱਕ ਕੁੱਕਰ ਸੀਗਾ, ਆਪਾਂ ਹਜੇ ਥੋੜੇ ਦਿਨ ਹੀ ਹੋਇਆ ਸੀ ਖਰੀਦਿਆ ਸੀ, ਨਵਾਂ ਕੁੱਕਰ ਸੀਗਾ, ਉਹ ਵੀ ਚੱਕ ਕੇ ਲੈ ਗਏ ਆ। ਗੈਸ ਸਿਲੰਡਰ ਵੀ ਸਾਡਾ ਚੱਕ ਕੇ ਲੈ ਗਏ। ਔਰ ਇੱਥੇ ਸਾਡੇ ਬਾਹਰ ਕੈਮਰੇ ਲੱਗੇ ਹੋਏ ਸੀਗੇ, ਉਹ ਵੀ ਲੈ ਗਏ ਨੇ। ਤੇ ਡੀਵੀਆਰ 'ਚ ਥੋੜੀ ਜਿਹੀ ਸਾਡੀ ਖਰਾਬੀ ਸੀਗੀ ਤੇ ਉਹ ਵੀ ਆਪਾਂ ਲਾਹ ਕੇ ਰੱਖਿਆ ਹੋਇਆ ਸੀ, ਤੇ ਉਹ ਆਪਾਂ ਕਿਚਨ 'ਚ ਹੀ ਐਕਸਟਰਾ ਸਮਾਨ ਰੱਖ ਦਿੰਦੇ ਹੁੰਦੇ ਆ, ਉਹ ਵੀ ਉੱਥੋਂ ਹੀ ਚੱਕ ਕੇ ਉਹ ਵੀ ਲੈ ਗਏ ਨੇ ਨਾਲ ਹੀ। ਮਤਲਬ ਕਿ ਓਵਰਆਲ ਕਾਫੀ ਨੁਕਸਾਨ ਕਰ ਗਏ। ਅੱਜ ਸਾਡੇ ਮਿਡ ਡੇ ਮੀਲ ਵੀ ਸਕੂਲ ਨਹੀਂ ਬਣਿਆ, ਮੇਰੇ ਬੱਚੇ ਵਿਚਾਰੇ ਅੱਜ ਭੁੱਖੇ ਨੇ। ਤੇ ਇਸ ਲਈ ਮੈਂ ਤੇ ਇਹੀ ਕਹੂੰਗੀ, ਫਿਰ ਮੈਂ ਹੁਣ ਇੰਚਾਰਜ ਕੋਲ ਗਈ ਸੀ, ਚੌਂਕੀ ਇੰਚਾਰਜ ਕੋਲ, ਉਹ ਸਾਨੂੰ ਉੱਥੇ ਮਿਲੇ ਨਹੀਂ, ਉਹਨਾਂ ਨੇ ਸਾਡੀ ਜਿਹੜੀ ਦਰਖਾਸਤ ਸੀ ਉਹ ਰੱਖੀ ਨਹੀਂ ਆ, ਆਪਾਂ ਵਾਪਸ ਲੈ ਆਏ ਤੇ ਉਹ ਹੁਣ ਇੱਥੇ ਆਉਣ ਲੱਗੇ ਆ ਸਕੂਲ।